ਚੱਕ ਲਈ ਚੱਕ ਲਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ, ਬਾਈ ਲਾਲੇ ਕੋਲ ਪਹੁੰਚੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਲਾਲਾ ਜੀ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ ਪਸ਼ੂ?
ਹਾਂ, ਹੋ ਗਈਆਂ ਸੀ ਬਾਈ ਸੇਲ।
ਠੀਕ ਆ ਜੀ, ਦੋ ਐਨੀਮਲ ਸੇਲ ਆ ਜੀ।
ਹਾਂ, ਦੋ ਸੇਲ ਆ ਜੀ।
ਇੱਕ ਤੋਂ ਸ਼ੁਰੂ ਕਰ ਲੈਂਦੇ ਆ ਜੀ, ਕਾਲੀ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ ਬਾਈ ਤੇ ਦਿਨ ਲੈ ਜੂਗੀ ਸੱਤ ਅੱਠ ਹਜੇ, ਸੀਲ ਠੰਡੀ ਪੂਰੀ ਆ।
ਠੀਕ ਆ ਜੀ, ਸੀਲ ਤਾਂ ਕਰਮ ਵਾਲੀ ਪੂਰੀ ਹੈ ਜੀ।
ਹਾਂ, ਪੂਰੀ ਆ, ਜਿਵੇਂ ਮਰਜ਼ੀ ਬੈਠੀ ਆ ਕੋਈ ਬਸ।
ਤੇ ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਮਾਲਕਾਂ ਨੇ ਤਾਂ ਵੀਹ ਕਿਲੋ ਕਿਹਾ ਵਾ ਵੀ ਦਿੱਤਾ ਵਾ ਸਾਡਾ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ, ਠੀਕ ਹੈ ਕਿ ਨਹੀਂ?
ਠੀਕ ਆ ਜੀ, ਹਾਂਜੀ,
ਆਪਾਂ ਚੋ ਕੇ ਕਿਹੜਾ ਆਏ ਆ ਵੀ ਚੋ ਕੇ ਆਏ ਆ ਆਪਾਂ।
ਸਹੀ ਗੱਲ ਹੈ ਜੀ।
ਵੀਹ ਕਿਲੋ ਬਾਹਲਾ ਵੀ ਹੈ ਨਹੀਂ ਬਾਈ, ਏਡੀ ਵੱਡੀ ਵਹਿੜ ਆ, ਕੋਈ ਛੋਟੀ ਤਾਂ ਹੈ ਨਹੀਂ ਗੀ। ਦਿਨ ਪੰਜ ਚਾਰ ਲੈ ਜੂ, ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਹਵਾਨਾ ਕਰਮ ਵਾਲੀ ਦੇਖ ਸਕਦੇ, ਖੈਤੇ ਦਾ ਰਬੜ ਵਾਂਗੂ ਵੱਧਦਾ, ਬਾਕੀ ਝੋਲ ਝੋਲ ਬਹੁਤ ਆ।
ਹਾਂ, ਹੂੰ
ਤੇ ਬਾਈ ਥਣਾ ਥੁਣਾ ਦੀ ਮੇਨ ਗੱਲ ਓਕੇ ਆ?
ਥਣਾ ਦੀ ਓਕੇ ਆ ਬਾਈ, ਕੋਈ ਭਲਾ ਹੱਥ ਨਾ ਲਾਵੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ, ਆਪਣੀ ਜ਼ਿੰਮੇਵਾਰੀ ਹੋਊਗੀ।
ਲੈ ਹਾਂ ਹਾਂ, ਚੁਆਈ ਥਾਣੀ ਦੱਸੀ ਜਾਂਦਾ, ਚੁਆਈ ਵੀ ਚੰਗੀ ਆ ਗਾਂ ਦੀ,
ਠੀਕ ਹੈ ਜੀ, ਬਾਹਰ ਬਾਹਰ ਕੱਢ ਲਈ ਵੀਰ। ਦੂਜੇ ਸੂਏ ਸੂੰਦੀ ਆ, ਕੱਦ ਕਾਠ ਦੇ ਵਜਨ ਵਾਲੀ ਗਾਂ ਏ, ਕੋਈ ਛੋਟੀ ਗਾਂ ਨਹੀਂ, ਕ੍ਰੋਸ ਚ ਪੈਂਦੀ ਆ। ਬਾਕੀ ਮੇਨ ਇਹਦਾ ਫਾਇਦਾ ਇਹ ਆ ਕਿ ਠੰਡ ਗਰਮੀ ਨਹੀਂ ਮਨਾਉਂਦੀ, ਠੰਡ ਵੀ ਬਹੁਤ ਜ਼ਿਆਦਾ ਉਹ ਵੀ ਨਹੀਂ ਮਨਾਉਂਦੀ ਤੇ ਗਰਮੀ ਵੀ ਨਹੀਂ ਮਨਾਉਂਦੀ, ਤੇ ਦੁੱਧ ਫੈਟ ਇਹਨਾਂ ਦਾ ਚੰਗੀ ਹੁੰਦੀ ਆ, ਪੂਰੀ ਮੱਝਾਂ 'ਚ ਦੁੱਧ ਪੈਂਦਾ। ਬਾਕੀ ਲਗਭਗ ਹਫ਼ਤੇ ਦੀ ਕੱਚੀ ਆ ਜੀ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਹਵਾਨਾ ਤਾਂ ਹੁਣ ਵੀ ਸੋਹਣਾ ਤਿਆਰ ਕਰੀ ਬੈਠੀ ਆ ਤੇ ਸੱਤਾਂ ਅੱਠਾਂ ਦਿਨਾਂ ਦੇ ਕਰਦਾ ਪੂਰਾ ਟੌਪ ਦਾ ਹੀ ਕਰ ਲੈਣਾ ਜੀ।
ਸੀਲ ਠੰਡੀ ਪੂਰੀ ਆ, ਕੋਈ ਐ ਨਹੀਂ ਗੱਲ।
ਤੇ ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਥਣ ਥੁਣ ਬਹੁਤ ਚੰਗਾ ਲੱਗਿਆ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਤੇ ਕੱਦ ਕਾਠ ਤੇ ਵਜਨ ਵਾਲੀ ਬੱਚੀ। ਦੰਦੋਂ ਤਾਂ ਨਹੀਂ ਦੇਖੀ ਬਾਈ?
ਨਹੀਂ, ਦੰਦ ਨਹੀਂ ਵੇਖੇ ਬਾਈ, ਆਪਾਂ ਤੈਨੂੰ ਮੈਂ ਕਹਿ ਦਿਆਂ
ਬਾਕੀ ਥਣ ਥੁਣ ਤੁਸੀਂ ਚੈੱਕ ਕਰ ਸਕਦੇ। ਦੰਦ ਕਹਿੰਦਾ ਬਾਈ ਦੇਖੇ ਨਹੀਂ। ਵੀਹ ਕੁ ਕਿੱਲੋ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਆਪਾਂ ਵੀ ਵੀਹ ਕਿੱਲੋ ਹੀ ਕਹਿ ਕੇ ਦੇਣੀ ਆ। ਬਾਕੀ ਵੀਹ ਕਿੱਲੋ ਦੁੱਧ ਕੋਈ ਬਾਹਲਾ ਵੀ ਨਹੀਂ ਜੀ ਗਾਂ ਨੂੰ ਹਵਾਨ।
ਵੀਹ ਤੋਂ ਦੇ ਵੱਧ ਹੀ ਦੇਊਗੀ। ਆਪਾਂ ਵੀਹ ਕਿਲੋ ਕਾ ਏਡੀ ਵਹਿੜ ਨੇ, ਜੇ ਬਾਈ ਤੇਈ ਕਿਲੋ ਦੁੱਧ ਨਾਲ ਤਾਂ ਫਿਰ ਕੀ ਕਹਿਣਾ ਵਾ, ਕਿੱਡੀ ਦਾ ਵਹਿੜ ਆ।
ਸਹੀ ਗੱਲ ਆ ਜੀ, ਕੋਈ ਲਿੱਸੀ ਫਿੱਕੀ ਨਹੀਂ, ਪੂਰੀ ਵਜਨ ਵਾਲੀ ਤੇ ਕੱਦ ਕਾਠ ਵਾਲੀ ਵਹਿੜ ਆ ਜੀ।
ਹੂੰ ਹੂੰ
ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ, ਦੇਖ ਸਕਦੇ ਹੋ ਤੁਸੀਂ।
ਥਣ ਥੁਣ ਵੀ ਬਹੁਤ ਚੰਗੇ ਲੱਗਿਆ ਬਾਈ, ਲੈ ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ।
ਲਓ ਜੀ, ਦੇਖ ਸਕਦੇ ਆ ਜੀ।
ਲੈ ਲੈ
ਮੁੱਲ ਬਾਈ ਜਮਾ ਇਹਦਾ ਜਾਇਜ਼ ਆ,
ਬਾਈ ਮੁੱਲ ਪੰਜਾਹ ਕਰਦੇ ਆ, ਪੰਜ ਸੌ ਛੋੜ ਕਰ ਦਿਆਂਗੇ ਵਿੱਚੋਂ।
ਸਾਢੇ ਉਣੰਜਾ ਹਜ਼ਾਰ ਦੀ। ਹਾਂ ਨਾ, ਜਮਾ ਜਾਇਜ਼ ਮੁੱਲ ਆ ਜੀ।
ਹਾਂ, ਸਾਢੇ ਉਣੰਜਾ ਹੀ ਦੇ ਦਿਆਂਗੇ।
ਜੇ ਸੱਤ ਅੱਠ ਦਿਨ ਸਾਂਭ ਲਈ ਤਾਂ ਪਚਵੰਜਾ ਹਜ਼ਾਰ ਦਾ ਕਿਤੇ ਨਹੀਂ ਗਈ।
ਵੇਚਣ ਵਾਲਾ ਵੀ ਕੋਈ ਲੈ ਜੂ ਬਾਈ। ਹੂੰ ਵੇਚਣ ਵਾਲਾ ਵੀ ਲੈ ਗਿਆ ਬਾਈ, ਸਵਾ ਗਿਆ ਅਗਲਾ ਵੀ ਪੈਂਹਠ ਮੁੱਲ ਕਰ ਲੂ ਤਾਂ ਵੀ ਗਾਹਕ ਖੜੂਗਾ, ਵੀਹ ਬਾਈ ਕਿਲੋ ਵਾਲੀ ਕਿਹੜਾ ਛੋਟੀ ਜੀ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹੂੰ
ਬਾਕੀ ਮਾੜਾ ਮੋਟਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਪੰਜਾਹ ਹਜ਼ਾਰ ਮੁੱਲ ਆ, ਵਿੱਚੋਂ ਪੰਜ ਸੌ ਛੋਟ ਕਰ ਦਾਂਗੇ। ਦੋ ਨੰਬਰ ਸੋਹਣੀ ਐਚ ਐਫ, ਇਹਦੀ ਕੀ ਡਿਟੇਲ ਆ ਬਾਈ?
ਇਹ ਕੱਲ ਦੀ ਸੂਈ ਆ ਬਾਈ, ਕੱਲ ਜਾਣੀ ਕਿ ਸੁਬਾਹ ਹੀ ਸੂਈ ਆ, ਤਿੰਨ ਚਾਰ ਵਜੇ ਸੂਈ ਆ ਤੜਕੇ।
ਠੀਕ, ਜੇਰ ਜੋ ਡਨ ਆ ਬਾਈ।
ਹਾਂ, ਜੇਰ ਦੀ ਆਪਣੇ ਕੋਲ ਵੀਡੀਓ ਵੀ ਹੈਗੀ, ਆਪਾਂ ਭੇਜ ਵੀ ਦਿਆਂਗੇ ਜੇ ਕਿਸੇ ਦੇ ਫਿੱਟ।
ਬੱਚਾ ਕੀ ਦਿੱਤਾ ਬਾਈ?
ਮਗਰ ਵੱਛਾ ਜੀ।
ਮਗਰ ਬੱਚਾ।
ਹੂੰ ਇਹ ਦੂਜੇ ਆ ਬਾਈ, ਇਹ ਦੰਦਾਂ ਜੀ ਛੇ ਦੰਦ ਦੀ ਹੋਊ ਮੂੰਹ ਹਜੇ।
ਕਿੰਨਵੇਂ ਸੂਏ ਸੂਈ ਆ? ਠੀਕ ਆ ਜੀ।
ਉਹ ਸੀਲ ਠੰਡੀ ਜਿਵੇਂ ਮਰਜ਼ੀ ਬੈਠੀ।
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ ਸੋਹਣਾ ਹਵਾਨਾ ਕਰਮ ਵਾਲੀ ਦਾ। ਬਾਈ ਕਿੰਨਾ ਬੋਲਾ ਨੈਟ ਤਿਆਰ ਹੋਊਗਾ?
ਬਾਈ ਆਪਾਂ ਸਾਢੇ ਕੁ ਚਾਰ ਕਿਲੋ ਚੋਇਆ ਹੋਊਗਾ, ਮੰਨ ਕੇ ਚੱਲ ਕੱਲ ਤੜਕੇ ਚੋਈ ਆ ਤੇ ਕੱਲ ਤਾਂ ਡੇਢ ਕੁ ਕਿਲੋ ਕੱਢਿਆ ਸੀ, ਸ਼ਾਮ ਨੂੰ ਚਾਰ ਸਾਢੇ ਚਾਰ ਕਿਲੋ ਚੋਈ, ਅੱਜ ਸੁਬਾਹ ਵੀ ਤੀਜੀ ਕੁ ਚੋਈ ਹੋਈ ਆ ਤੇ ਦਸ ਕੁ ਕਿਲੋ ਗਿਆਰਾਂ ਕਿਲੋ ਬੋਲਾ ਹੋਊ ਇਹਦੇ ਥੱਲੇ, ਜਾਣੀ ਕਿ ਸਾਫ਼ ਨਹੀਂ ਕੀਤੀ ਆਪਾਂ, ਐਵੇਂ ਤੁਹਾਨੂੰ ਕਹਿ ਦਈਏ ਸਾਰੀ ਨਿਚੋੜਤੀ, ਸਾਫ਼ ਨਹੀਂ ਕੀਤੀ ਗਈ ਹਜੇ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ ਜੀ। ਹਜੇ ਜਾਣੀ ਕਿਲੋ ਖੰਡ ਦਾ ਵਿੱਚੋਂ ਛੱਡਣਾ ਹੀ ਪੈਂਦਾ ਗਾ।
ਹਾਂ ਹਾਂ ਕਿਲੋ ਡੇਢ ਕਿਲੋ ਛੱਡਿਆ ਹੋਊਗਾ, ਜਾਣੀ ਕਿ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਬੱਚੇ ਨੂੰ ਚੰਗਾ ਕੇ।
ਠੀਕ ਆ ਜੀ, ਖੁੱਲਾ ਤਿਆਰ ਹੋਊਗਾ।
ਹਾਂ
ਬਾਜੂ ਬਾਈ ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ ਕਿਲੋ ਦਾ ਕਹਿੰਦੇ ਪਲੂਣ ਦਾ ਦਿੱਤਾ ਵਾ, ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇ ਦਿਆਂਗੇ, ਦੇ ਵੀ ਦੇਊਗੀ, ਨਸਲ ਵਾਲੀ ਆ ਯਾਰ ਬੈਠ ਕਿਹੜਾ।
ਠੀਕ ਠੀਕ ਆ, ਜਾਤ ਬਰੀਡ ਵਾਲੀ ਆ।
ਹਾਂ
ਇਹ ਵੀ ਬਾਹਰ ਕੱਢ ਕੇ ਦਿਖਾ ਲਈ। ਮਗਰ ਬੱਚਾ ਵੱਛਾ, ਵੀਰ ਕਿਸੇ ਨੇ ਟੀਕਾ ਦਾ ਚੰਗਾ ਭਰਾਇਆ ਸੀ, ਗੱਲ ਕਰ ਵੱਛਾ ਦੇਗੀ, ਜੇ ਵੱਛੀ ਹੁੰਦੀ ਤਾਂ ਬਾਲੀ ਵਧੀਆ ਗੱਲ ਆ, ਕਿਉਂਕਿ ਆਪ ਕਰਮ ਵਾਲੀ ਜਾਤ ਬਰੀਡ ਦੀ ਚੰਗੀ ਆ ਜੀ।
ਉਹ ਕੈਮਰੇ ਤੋਂ ਡਰਦੀ ਆ, ਊਂ ਨੀ ਕੋਈ ਵਾਸਤਾ, ਜਿਵੇਂ ਮਰਜ਼ੀ ਬੈਠੀ ਆ।
ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਬੌਲਾ ਤਿਆਰ ਆ, ਬਾਕੀ ਪ੍ਰੋਪਰ ਖਾਲੀ ਨਹੀਂ ਹੋਈ। ਥਣ ਥੁਣ ਬਹੁਤ ਚੰਗਾ ਲੱਗਿਆ, ਸੋਹਣਾ ਗੁਲਾਬੀ ਥਣ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ, ਜਾਤ ਬਰੀਡ ਦੀ ਚੰਗੀ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ।
ਨਸਲ ਵਾਲੀ ਆ ਬਾਈ, ਦੁੱਧ ਦੇ ਵੀ ਦੇਊ ਕੋਈ, ਐ ਨੀ ਗਾ ਕੋਈ ਚੱਕਰ।
ਸਹੀ ਗੱਲ। ਬਾਕੀ ਜਾਤ ਬਰੀਡ ਵਾਲੀ ਇਹਨਾਂ ਨੂੰ ਤਾਂ ਬਾਈ ਜਿੰਨਾ ਪਾਲਾ ਉਨਾ ਹੀ ਕੱਢ ਲਾ।
ਹੂੰ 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 ਬਰੀਕ ਬਹੁਤ ਆ ਵੈੜ, ਦੁੱਧ ਵਾਲੀ ਆ।
ਹਾਂ, ਬਰੀਕੀਆਂ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ
ਮੇਨ ਇਹਨਾਂ ਦਾ ਫਾਇਦਾ ਇਹ ਹੁੰਦਾ ਵੀ ਜਿੰਨਾ ਸੇਵਾ ਕਰ ਲਾ ਉਨਾ ਹੀ ਦੁੱਧ ਲੈ ਲਾ, ਚਾਹੇ ਜਿੰਨਾ ਬਾਈ ਕਿਲੋ ਲੈ ਲਾ, ਚਾਹੇ ਵੀਹ ਕਿਲੋ ਲੈ ਲਾ। ਕਰਮ ਵਾਲੀ ਦਾ ਹਵਾਨਾ ਸੋਹਣਾ, ਬਾਕੀ ਥਣ ਥੁਣ ਚੰਗਾ। ਥਣ ਥੁਣ ਬਾਈ ਇਹਦੇ ਵੀ ਡਨ ਹੋਣਗੇ ਜਮਾ ਜੀ।
ਥਣਾ ਦੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ ਆਪਾਂ, ਕੋਈ ਚੱਕਰ ਨਹੀਂ ਗਿਆ।
ਠੀਕ ਆ ਜੀ, ਧਾਰਾ ਮਾਰ ਕੇ ਤੁਹਾਨੂੰ ਚੈੱਕ ਹੀ ਕਰਵਾ ਦਿੰਨੇ ਆ। ਬਾਕੀ ਬਾਈ ਕਹਿੰਦਾ ਥਣਾਂ ਦੀ ਮੇਰੇ ਵੱਲੋਂ ਗਾਰੰਟੀ ਹੋਊਗੀ
ਥਣਾ ਦਾ ਚਵਾਈ ਬਾਈ ਭਲਾ ਜਵਾਕ ਨੂੰ ਭਾਦੀ, ਜਵਾਕ ਵੀ ਝੋਲੂਗਾ, ਐ ਨਹੀਂ ਕੋਈ ਚੱਕਰ।
ਤੇ ਬਿਨਾਂ ਨਿਆਣੇ ਤੋਂ ਮਿਲ ਪੈਂਦੀ ਬਈ।
ਹਾਂ ਆਪਾਂ ਨਿਆਣਾ ਪਾਇਆ ਹੀ ਨਹੀਂ ਬਾਈ, ਐਵੇਂ ਤੈਨੂੰ ਮੈਂ ਕਹਿ ਦਿਆਂ।
ਲਓ ਜੀ, ਬਿਨਾਂ ਨਿਆਣੇ ਤੋਂ ਹੀ ਬਾਈ ਕਹਿੰਦਾ ਮਿਲ ਪੈਂਦੀ ਹੈ।
ਲੈ ਲੈ
ਲਓ ਜੀ, ਧਾਰਾ ਮਾਰ ਕੇ ਵੀ ਦਿਖਾ ਦਿੰਨੇ।
ਹੂੰ
ਮਾਰਦੀ ਬਾਈ, ਲਓ ਗੰਨੇ ਵਰਗੀ ਧਾਰ ਆਉਂਦੀ ਆ ਜਮਾ ਜੀ, ਮਗਰਲਿਆਂ ਚੋਂ ਮਾਰਦੀ ਬਾਈ। ਲਓ ਦੇਖ ਸਕਦੇ ਹੋ ਪੂਰੀ ਗੰਨੇ ਵਰਗੀ ਧਾਰ ਆ, ਸੋਹਣੀ ਫੇਸ ਕੁਆਲਿਟੀ, ਰੰਗ ਰੂਪ ਦੀ ਚੰਗੀ ਆ ਜੀ। ਇਹਦਾ ਮੁੱਲ ਬਾਈ ਜਮਾ ਜਾਇਜ਼ ਆ।
ਇਹਦਾ ਮੁੱਲ ਅੜਤਾਲੀ ਹਜ਼ਾਰ ਰੁਪਈਆ ਬਈ, ਮਾਣ ਤਾਨ ਕਰ ਦਿਆਂਗੇ।
ਠੀਕ ਆ ਜੀ, ਅੜਤਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।